Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੋ ਵੀ ਕਥਾ, ਜਿਹੜੀ ਵੀ ਹੱਡ ਬੀਤੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ Waheguru ਦੇ ਦਰਬਾਰ 'ਤੇ ਬੀਤੀ ਹੁੰਦੀ ਹੈ। ਖਾਲਸਾ ਜੀ, ਅੱਜ ਕੱਲ੍ਹ ਕਲਯੁੱਗ ਦਾ ਯੁੱਗ ਹੈ ਕਿ ਲੋਕਾਂ ਨੇ ਨਾਮ ਜਪਣਾ ਹੀ ਛੱਡ ਦਿੱਤਾ ਹੈ। ਬਸ ਜਿਸ ਨੂੰ ਦੁੱਖ ਹੈ ਉਹੀ ਗੁਰੂ ਘਰ ਪਹੁੰਚਦਾ ਹੈ, ਪਰ ਹਾਂ, ਜਿਸ ਨੂੰ ਕੋਈ ਵੀ ਦੁੱਖ ਨਹੀਂ ਹੈ, ਉਸ ਨੂੰ ਪਰਮਾਤਮਾ ਦੇ ਨਾਲ ਕੋਈ ਮਤਲਬ ਹੀ ਨਹੀਂ ਹੈ। ਖਾਲਸਾ ਜੀ, ਦੇਖੋ, ਸਾਨੂੰ ਰੱਬ ਨੇ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ, ਅਸੀਂ ਘਰ ਬੈਠੇ ਹਾਂ, ਸਭ ਕੁਝ ਖਾ ਪੀ ਰਹੇ ਹਾਂ, ਅਸੀਂ ਪਰਮਾਤਮਾ ਦਾ ਸ਼ੁਕਰਾਨਾ ਤਾਂ ਵੀ ਨਹੀਂ ਕਰਦੇ। ਪਰ ਹਾਂ, ਜਿਹੋ ਜਿਹੇ ਕਹਿੰਦੇ ਕਿਸੇ ਨੇ ਕਰਮ ਕੀਤੇ ਹਨ, ਉਹੋ ਜਿਹਾ ਉਹ ਜੀਵਨ ਬਤੀਤ ਕਰ ਰਿਹਾ ਹੈ। ਅਸੀਂ ਦੇਖਿਆ ਹੋਵੇਗਾ ਕਿੰਨੇ ਸੋਹਣੇ ਬੱਚੇ, ਬੀਬੀਆਂ, ਬੰਦੇ ਜੋ ਕਿ ਭਿਖਾਰੀ ਬਣ ਕੇ ਸੜਕਾਂ ਉੱਤੇ ਭੀਖ ਮੰਗਦੇ ਹਨ। ਉਹ ਕਿਤੇ ਉਹ ਵੀ ਉਸ ਪਰਮਾਤਮਾ ਨੇ ਹੀ ਬਣਾਏ ਹੋਏ ਹਨ, ਪਰ ਸਿਰਫ ਉਹਨਾਂ ਦੇ ਕਰਮ ਕਿਹੋ ਜਿਹੇ ਨੇ ਉਹ ਪਰਮਾਤਮਾ ਨੇ ਲਿਖੇ ਹਨ। ਸਾਡੇ ਕਰਮ ਕਿਹੋ ਜਿਹੇ ਨੇ ਇਹ ਵੀ ਪਰਮਾਤਮਾ ਨੇ ਹੀ ਲਿਖੇ ਹਨ। ਕਹਿੰਦੇ ਨੇ ਕਿ ਪਰਮਾਤਮਾ ਨੇ ਤਾਂ ਇਹ ਕਿਹਾ ਸੀ, ਬੰਦੇ ਤੂੰ ਆਪਣੇ ਕਰਮ ਕਰੀ ਜਾ, ਉਹਦਾ ਹਿਸਾਬ ਕਿਤਾਬ ਮੈਂ ਖੁਦ ਹੀ ਲਾ ਲਵਾਂਗਾ ਕਿ ਕਿੰਨੇ ਕੁ ਚੰਗੇ ਕੀਤੇ ਨੇ ਅਤੇ ਕਿੰਨੇ ਕੁ ਮਾੜੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ 'ਤੇ ਕਿਰਪਾ ਕਰਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਨੋਧ ਸਿੰਘ ਜੀ, ਉਹ ਵੀ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਦੇ ਹਨ ਆਪਣੇ ਬੱਚਿਆਂ ਦੇ ਉੱਤੇ। ਅਤੇ ਖਾਲਸਾ ਜੀ, ਉਹਨਾਂ ਨੇ ਸਾਨੂੰ ਇੰਨਾ ਸੋਹਣਾ ਜੀਵਨ ਦਿੱਤਾ ਹੈ, ਤੰਦਰੁਸਤੀ ਬਖਸ਼ੀ ਹੈ, ਇਹ ਵੀ ਉਹਨਾਂ ਦੀ ਕਿਰਪਾ ਹੈ Waheguru ਦੀ ਕਿ ਜਿਸ ਨੇ ਸਾਨੂੰ ਕੀ ਜੀਵਨ ਬਖਸ਼ਿਆ ਹੈ। ਇਹ ਜੀਵਨ ਜੋ ਕਿ ਗੁਰੂ ਦਾ ਬਖਸ਼ਿਆ ਹੈ, ਇਸ ਲਈ ਇਸ ਦਾ ਇੱਕ ਇੱਕ ਕਿਣਕਾ ਆਪਣੇ Waheguru ਦਾ ਸ਼ੁਕਰਾਨਾ ਕਰਨ ਵਿੱਚ ਗੁਜ਼ਾਰਨਾ ਚਾਹੀਦਾ ਹੈ। ਪਰ ਅਸੀਂ ਮਨਮੁਖ ਹਾਂ, ਅਸੀਂ ਹੋਰ ਕੰਮਾਂ ਲਈ ਟਾਈਮ ਬਹੁਤ ਜ਼ਿਆਦਾ ਕੱਢ ਲੈਂਦੇ ਹਾਂ, ਕਿਤੇ ਵੀ ਜਾਣਾ ਹੋਵੇ ਤਾਂ ਵੀ, ਪਰ ਸਿਰਫ ਅਸੀਂ ਕਹਿ ਦਿੰਦੇ ਹਾਂ ਕਿ ਹਾਂਜੀ, ਪਾਠ ਕਰਨ ਲਈ ਸਾਡੇ ਕੋਲ ਟਾਈਮ ਹੀ ਨਹੀਂ ਮਿਲਦਾ। ਬਹੁਤ ਆਸਾਨ ਹੈ ਇਹ ਗੱਲ ਕਹਿਣੀ ਕਿ ਸਾਡੇ ਕੋਲ ਪਾਠ ਕਰਨ ਦਾ ਸਮੇਂ ਨਹੀਂ ਹੈ, ਕਿ ਦਿਨ ਦੀ ਦਿਨਚਰਿਆ ਵਿੱਚ, ਪੂਰੇ ਦਿਨ ਵਿੱਚ ਸਾਡੇ ਕੋਲ ਗੁਰੂ ਲਈ ਟਾਈਮ ਨਹੀਂ ਹੈ, ਜਿਸ ਨੇ ਕਿ ਸਾਨੂੰ ਇਹ ਜ਼ਿੰਦਗੀ ਦਿੱਤੀ, ਜਿਸ ਨੇ ਕਿ ਸਾਨੂੰ ਇਹ ਆਰਾਮ ਐਸ਼ ਦੀ ਜ਼ਿੰਦਗੀ ਦਿੱਤੀ, ਨੌਕਰੀ ਦਿੱਤੀ, ਸਭ ਕੁਛ ਦਿੱਤਾ ਗੁਰੂ ਦਾ, ਖਾਣਾ ਪੀਣਾ ਪਹਿਨਣਾ ਸਭ ਕੁਛ, ਇਹ ਹੁਸਨ ਜਵਾਨੀ ਸਭ ਕੁਛ ਹੀ ਦੇਣ ਪਰਮਾਤਮਾ ਦੀ ਹੈ, ਉਸ ਵੱਡੇ ਮਹਾਂਪੁਰਖ ਦੀ ਹੈ।
ਖਾਲਸਾ ਜੀ, ਜ਼ਿੰਦਗੀ ਵਿੱਚ ਖੁਸ਼ੀਆਂ ਦੇ ਖਜ਼ਾਨੇ, ਦੁੱਖਾਂ ਦੇ, ਜੋ ਵੀ ਆਪਣੀ ਦਿਨਚਰਿਆ ਵਿੱਚ ਬੀਤਦੇ ਹੈ, ਜੋ ਵੀ ਹੋ ਰਿਹਾ ਹੈ, ਉਹ ਪਰਮਾਤਮਾ ਦੇ ਹੱਥ ਵੱਸ ਹੈ। ਸਿਰਫ ਅਸੀਂ ਉਸ ਨੂੰ ਆਪਣੀ ਭਗਤੀ ਦੇ ਨਾਲ, ਆਪਣੇ ਪਾਠ, ਗੁਰਬਾਣੀ ਪੜ੍ਹ ਕੇ, ਆਪਣੇ ਮਨ ਦੇ ਨਾਲ ਪਾਠ ਕਰਕੇ ਗੁਰੂ ਤੋਂ ਹੋਰ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਹਰ ਇੱਕ ਪਾਠ ਇੱਕ ਇੱਕ ਵਿਸ਼ੇ 'ਤੇ ਲਿਖਿਆ ਹੋਇਆ ਹੈ। ਕੋਈ ਸ਼ਬਦ ਨੌਕਰੀ ਵਾਸਤੇ, ਪੁੱਤਰ ਪ੍ਰਾਪਤੀ ਵਾਸਤੇ, ਰੋਗਾਂ ਵਾਸਤੇ, ਹਰ ਇੱਕ ਦਾ ਉਪਚਾਰ ਗੁਰਬਾਣੀ ਦੇ ਵਿੱਚ ਹੈ। ਖਾਲਸਾ ਜੀ, ਜਿਨ੍ਹਾਂ ਨੂੰ ਪਤਾ ਹੈ ਉਹ ਤਾਂ ਪੂਰਾ ਭਰਪੂਰ ਫਾਇਦਾ ਲੈਂਦੇ ਨੇ ਕਿ ਮੇਰੇ ਗੁਰੂ ਨੇ ਮੈਨੂੰ ਦੇਣ ਦਿੱਤੀ ਹੈ। ਪਰ ਕਈ ਸਾਡੇ ਵਰਗੇ ਹੁੰਦੇ ਹਨ ਜਿਨ੍ਹਾਂ ਨੂੰ ਕਿ ਪਤਾ ਹੀ ਨਹੀਂ ਹੈ ਕਿ ਜੇ ਤੂੰ ਦਾਤਾਂ ਲੈਣੀਆਂ ਨੇ, ਉਸ ਗੁਰਦੁਆਰੇ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ, ਉਹਦੇ ਵਿੱਚੋਂ ਤੈਨੂੰ ਆਪੇ ਸਭ ਦਾਤਾਂ ਮਿਲ ਜਾਣਗੀਆਂ। ਧੀ ਪੁੱਤ ਦੀਆਂ ਦਾਤਾਂ, ਨੌਕਰੀ ਦੀਆਂ ਦਾਤਾਂ, ਕਈਆਂ ਦੇ ਵਿਆਹ ਨਹੀਂ ਹੁੰਦੇ, ਉਹਦਾ ਉਪਚਾਰ, ਉਹਦੇ ਵੀ ਉਪਾਅ ਪਾਠ ਲਿਖਿਆ ਹੈ, ਜਿਸ ਨੂੰ ਕਿ ਤੁਸੀਂ ਸਿਮਰ ਕੇ ਤੁਸੀਂ ਆਪਣਾ ਜੀਵਨ ਸਫਲ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪਰੇਸ਼ਾਨੀ, ਕਠਿਨਾਈ, ਸ਼ਤਰੂ ਦਾ ਭੈ, ਸਭ ਕੁਛ ਗੁਰਬਾਣੀ ਦੇ ਵਿੱਚ ਦਰਜ ਹੈ। ਅੱਜ ਕੱਲ੍ਹ ਫੋਨ ਦੇ ਵਿੱਚ YouTube 'ਤੇ ਹਰ ਇੱਕ ਸਮੱਸਿਆ ਦਾ ਸਮਾਧਾਨ ਲਿਖਿਆ ਹੈ, ਜੋ ਕਿ ਗੁਰਬਾਣੀ ਦੇ ਛੋਟੇ ਛੋਟੇ ਅੰਗ, ਛੋਟੀਆਂ ਛੋਟੀਆਂ ਅਸ਼ਟਪਦੀਆਂ ਹੁੰਦੀਆਂ ਹਨ। ਉਹਨਾਂ ਨੂੰ ਤੁਸੀਂ ਸਿਮਰ ਕੇ ਸ਼ਬਦਾਂ ਨੂੰ ਤੁਸੀਂ ਆਪਣੀ ਮੁਸੀਬਤ ਨੂੰ ਦੂਰ ਕਰ ਸਕਦੇ ਹੋ ਖਾਲਸਾ ਜੀ, ਕਿਉਂਕਿ ਸਾਡਾ ਗੁਰੂ ਹੈ। ਜੇ ਤੁਸੀਂ ਆਪਣੇ ਗੁਰੂ ਅੱਗੇ ਅਰਦਾਸ ਕਰਦੇ ਹੋ, ਫਰਿਆਦ ਕਰਦੇ ਹੋ, ਤਾਂ ਗੁਰੂ ਸਭ ਕੁਝ ਕਰ ਦਿੰਦੇ ਹਨ। ਜਿਵੇਂ ਕਹਿੰਦੇ ਹਨ ਨਾ ਕਿ ਕਰਨ ਕਰਾਵਨ ਆਪ ਸੁਆਮੀ, ਸਗਲ ਜੀਆਂ ਕਾ ਅੰਤਰਜਾਮੀ। ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਵਾਹਿਗੁਰੂ ਸਭ ਕੁਝ ਜਾਣਦਾ ਹੈ, ਸਭ ਨੂੰ ਦੇਣਾ ਜਾਣਦਾ ਹੈ, ਲੈਣਾ ਜਾਣਦਾ ਹੈ, ਦੁੱਖ ਦੇਣਾ ਜਾਣਦਾ ਹੈ, ਸੁੱਖ ਦੇਣਾ ਜਾਣਦਾ ਹੈ। ਉਸ ਦੀ ਰਜ਼ਾ ਵਿੱਚ ਸਭ ਕੁਝ ਹੁੰਦਾ ਹੈ। ਖਾਲਸਾ ਜੀ, ਅੱਜ ਦੀ ਹੱਡਬੀਤੀ ਇੱਕ ਭੈਣ ਦੀ ਹੈ, ਜਿਨ੍ਹਾਂ ਨੇ ਸੁਣਾਉਣਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੀ 10 ਕੁ ਸਾਲਾਂ ਦੀ ਬੇਟੀ ਹੈ, ਕਹਿੰਦੇ ਕਿ ਸਾਈਕਲ ਚਲਾਉਂਦੇ ਹੋਏ ਅਚਾਨਕ ਉਹ ਬੇਟੀ ਗਿਰ ਜਾਂਦੀ ਹੈ ਅਤੇ ਉਸ ਦੀ ਕਮਰ ਵਿੱਚ ਬਹੁਤ ਜ਼ਿਆਦਾ ਸੱਟ ਲੱਗ ਜਾਂਦੀ ਹੈ ਅਤੇ ਉਹ ਬੱਚੀ 3 ਮਹੀਨਿਆਂ ਤੋਂ ਬੈੱਡ 'ਤੇ ਸੀ।
ਉਹ ਕਹਿੰਦੇ ਨੇ ਕਿ ਸਾਡੇ ਪਿੰਡ ਦੀਵਾਨ ਲਾਉਣ ਆਏ ਬਾਬਾ ਜੀ ਨੇ ਕਥਾ ਕੀਤੀ, ਜਿਸ ਵਿੱਚ ਕਿ ਉਹਨਾਂ ਨੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਕਰਦਿਆਂ ਹੋਇਆਂ ਕਥਾ ਸੁਣਾਉਣਾ ਕੀਤੀਆਂ ਸੀ। ਇਹ ਉਹਨਾਂ ਨੇ ਸਾਨੂੰ 3 ਦਿਨ ਸਾਡੇ ਗੁਰਦੁਆਰਾ ਸਾਹਿਬ 'ਚ ਦੀਵਾਨ ਲੱਗੇ ਸਨ। ਉਹ ਹਰ ਰੋਜ਼ ਸਾਨੂੰ ਨਵੀਂ ਤੋਂ ਨਵੀਂ ਹੱਡ ਬੀਤੀ ਸੁਣਾਉਣਾ ਕਰਦੇ ਸੀ। ਉਹ ਭੈਣ ਨੇ ਹੱਥ ਜੋੜ ਕੇ ਉਹਨਾਂ ਕੀਰਤਨੀਆਂ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਮੇਰੀ ਬੱਚੀ ਹੈ ਜੋ ਕਿ ਸਾਈਕਲ ਤੋਂ ਡਿੱਗ ਗਈ ਹੈ, 10 ਸਾਲਾਂ ਦੀ ਹੈ, ਬੈੱਡ ਦੇ ਉੱਤੇ ਹੀ ਬਾਥਰੂਮ ਸਭ ਕੁਛ ਕਰ ਦਿੰਦੀ ਹੈ, ਵੀ ਉਹਦੀਆਂ ਲੱਤਾਂ ਠੀਕ ਨਹੀਂ ਹਨ। ਕਹਿੰਦੇ ਕਿ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਤੁਸੀਂ ਇਹ ਸੁਣਾਉਣਾ ਕਰਦੇ ਹੋ ਕਥਾ ਹੱਡ ਬੀਤੀ Waheguru ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ, ਕਹਿੰਦੇ ਕਿ ਮੈਂ ਕਦੇ ਵੀ ਉਹਨਾਂ ਦੇ ਦੁਆਰੇ ਨਹੀਂ ਗਈ। ਕਹਿੰਦੇ ਉਸ ਪਾਠੀ ਸਿੰਘ ਨੇ ਉਹਨਾਂ ਨੂੰ ਵਿਸਤਾਰ ਨਾਲ ਸਮਝਾਇਆ ਅਤੇ ਸੁਣਾਇਆ ਬਾਬਾ ਜੀ ਦੀਆਂ ਵਡਿਆਈਆਂ, ਆਪਣੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਕਿ ਬਹੁਤ ਵੱਡੀ ਮਹਿਮਾ ਹੈ, ਜੋ ਸਾਰੇ ਕਾਰਜ ਸਿੱਧ ਕਰਦੇ ਹਨ। ਕਹਿੰਦੇ ਉਹਨਾਂ ਦੇ ਕਹਿਣ 'ਤੇ ਉਹ ਭੈਣ ਗੱਡੀ ਵਿੱਚ ਆਪਣੀ ਬੱਚੀ ਨੂੰ ਉੱਥੇ ਲਿਜਾ ਕੇ ਉੱਥੇ ਮੱਥਾ ਟਿਕਾਇਆ, ਦਰਸ਼ਨ ਕਰਵਾਏ। ਗੋਦੀ ਵਿੱਚ ਚੁੱਕ ਕੇ ਕਹਿੰਦੇ ਉਹਨਾਂ ਦੇ ਪਿਤਾ ਜੀ ਨੇ ਉੱਥੇ ਉਹਨਾਂ ਨੂੰ ਮੱਥਾ ਟਿਕਾਇਆ, ਕਿਉਂਕਿ ਉਹ ਚੱਲਣ ਫਿਰਨ ਦੀ ਹਾਲਤ ਵਿੱਚ ਬਿਲਕੁਲ ਵੀ ਨਹੀਂ ਸੀ, ਸਿਰਫ ਸਾਰਾ ਦਿਨ ਹੀ ਲੇਟੇ ਰਹਿੰਦੇ ਸੀ। ਕਹਿੰਦੇ ਉਹਨਾਂ ਨੇ ਨਾ ਉੱਥੇ ਜਾ ਕੇ ਮੱਥਾ ਟਿਕਾ ਕੇ ਬੱਚੀ ਨੂੰ ਜੋਤ ਵਿੱਚ ਘਿਓ ਪਾਇਆ ਅਤੇ ਉੱਥੇ ਉਹਨਾਂ ਨੇ 3-4 ਘੰਟੇ ਬਤੀਤ ਕੀਤੇ, ਚੁਪਹਿਰਾ ਸਾਹਿਬ ਕੱਟਿਆ। ਕਹਿੰਦੇ ਕਿ ਉਸ ਭੈਣ ਨੇ ਘਰ ਆ ਕੇ ਸ਼ਹੀਦੀ ਦੇਗ ਜਗਾਈ, ਦੇਗ ਕਰਵਾਈ ਉੱਥੇ ਜਾ ਕੇ ਅਤੇ ਸ਼ਹੀਦ ਸਿੰਘਾਂ ਦੀ ਜੋਤ ਘਰ ਵਿੱਚ ਲਵਾਈ। ਦੇਖੋ, ਜੋਤ ਇੱਕੋ ਹੀ ਹੁੰਦੀ ਹੈ ਉਸ ਪਰਮਾਤਮਾ ਦੇ ਨਾਮ ਦੀ, ਈਸ਼ਟ ਇੱਕੋ ਹੀ ਹੁੰਦਾ ਹੈ, ਪ੍ਰਭੂ ਇੱਕੋ ਹੀ ਹੈ, ਸਿਰਫ ਪਹਿਰਾਵੇ ਵੱਖਰੇ ਵੱਖਰੇ ਨੇ। ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ, ਇਹ ਜਿਹੜੇ 10 ਗੁਰੂ ਨੇ ਨਾ, ਇਹ ਸਭ ਇੱਕੋ ਹੀ ਹਨ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ 'ਤੇ ਮਿਹਰ ਭਰਿਆ ਹੱਥ ਰੱਖਣਾ। ਉਹ ਭੈਣ ਨੇ ਕਹਿੰਦੇ ਨੇ ਕਿ ਘਰ ਬੈਠ ਕੇ ਚੁਪਹਿਰਾ ਸਾਹਿਬ ਕਰਿਆ ਕਰਨਾ, ਬੇਟੀ ਨੂੰ ਕਹਿੰਦੇ ਨੀਚੇ ਜ਼ਮੀਨ ਦੇ ਉੱਤੇ ਲਿਟਾ ਦੇਣਾ ਕਰਨਾ ਅਤੇ ਵਾਹਿਗੁਰੂ ਅੱਗੇ ਅਰਜ਼ੋਈ ਕਰਨੀ ਕਿ ਬੇਟਾ, ਕਿ ਗੁਰੂ ਜੀ, ਮੇਰੀ ਬੇਟੀ ਹੈ, ਪਰਾਇਆ ਧਨ ਹੈ, ਮੈਂ ਇਹਨੂੰ ਪੂਰੀ ਉਮਰ ਨਹੀਂ ਰੱਖ ਸਕਦੀ, Waheguru ਜੀ ਇਹ 'ਤੇ ਕਿਰਪਾ ਕਰੋ ਤਾਂ ਕਿ ਮੇਰੀ ਬੇਟੀ ਠੀਕ ਹੋ ਜਾਵੇ। ਕਹਿੰਦੇ ਭੈਣ ਨੇ 4 ਘੰਟੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਿਆ ਕਰਨੀ ਘਰ ਬੈਠੇ ਹੀ ਅਤੇ ਵਾਹਿਗੁਰੂ ਦਾ ਸਿਮਰਨ, ਦੁੱਖ ਭੰਜਨੀ ਸਾਹਿਬ ਦਾ ਪਾਠ ਉਸ ਬੱਚੀ ਦੇ ਕੋਲ ਲਗਾ ਦੇਣਾ ਕਰਨਾ।
ਕਹਿੰਦੇ ਕਿ ਇੱਦਾਂ ਹੀ ਕਰਦੇ ਕਰਦੇ ਛੇਵਾਂ ਚੁਪਹਿਰਾ ਹੋ ਗਿਆ। ਮਨ ਡੋਲ ਰਿਹਾ ਸੀ ਕਿ ਬੱਚੀ ਦੇ ਵਿੱਚ ਕੋਈ ਫਰਕ ਨਹੀਂ ਪੈ ਰਿਹਾ ਹੈ, ਬੱਚੀ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਆਇਆ। ਬੱਚੀ ਨੂੰ ਸਗੋਂ ਇੱਕ ਦਿਨ ਬਹੁਤ ਜ਼ਿਆਦਾ ਬੁਖਾਰ ਹੋ ਗਿਆ, ਬਹੁਤ ਹੀ ਜ਼ਿਆਦਾ ਬੁਰੀ ਹਾਲਤ ਹੋ ਗਈ। ਹੋਸਪਿਟਲ ਲੈ ਕੇ ਗਏ। ਕਹਿੰਦੇ ਬੱਚੀ ਨੂੰ ਦਾਖਲ ਕਰਾਇਆ ਗਿਆ। ਮਾਤਾ ਦਾ ਦਿਲ ਡੋਲ ਗਿਆ ਕਿ ਹੁਣ ਮੈਂ ਤਾਂ ਵਾਹਿਗੁਰੂ ਜੀ ਦੇ ਕਹੇ ਅਨੁਸਾਰ ਸਭ ਕੁਝ ਕਰ ਰਹੀ ਹਾਂ, ਫਿਰ ਮੇਰੇ ਨਾਲ ਇੰਨਾ ਮਾੜਾ ਕਿਉਂ ਹੋ ਰਿਹਾ ਹੈ ਵਾਹਿਗੁਰੂ ਜੀ? ਕਹਿੰਦੇ ਕਿ ਮਾਤਾ ਜੀ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ, ਮੈਂ ਇਸ ਬੱਚੀ ਦੀ ਡੋਰੀ ਤੁਹਾਡੇ ਹੱਥ ਛੱਡੀ ਹੈ, ਚਾਹੇ ਹੁਣ ਇਸ ਨੂੰ ਰੱਖ ਲਵੋ, ਚਾਹੇ ਹੁਣ ਇਸ ਨੂੰ ਮਾਰ ਦੇਵੋ। ਕਹਿੰਦੇ ਮਾਤਾ ਨੇ ਬੜੇ ਹੀ ਰੋ ਰੋ ਕੇ ਅਰਜ਼ੋਈ ਕੀਤੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਸਰੂਪ ਅੱਗੇ। ਅਤੇ ਕਹਿੰਦੇ ਕਿ ਥੋੜ੍ਹੇ ਕੁ ਚਿਰ ਬਾਅਦ ਆ ਕੇ ਡਾਕਟਰਾਂ ਨੇ ਉਸ ਬੱਚੀ ਨੂੰ ਇਲਾਜ ਕੀਤਾ ਨਾ ਜਦੋਂ, ਕਹਿੰਦੇ ਦੂਜੇ ਤੀਜੇ ਦਿਨ ਬੱਚੀ ਦੀ ਕਮਰ ਦੇ ਵਿੱਚ ਕੋਈ ਮੂਵਮੈਂਟ ਹੋਇਆ, ਉਸਨੇ ਲੱਤਾਂ ਹਿਲਾਉਣੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਡਾਕਟਰਾਂ ਨੇ ਇੱਕ ਹੱਡੀਆਂ ਵਾਲੇ ਸਪੈਸ਼ਲਿਸਟ ਡਾਕਟਰ ਨੂੰ, ਮਣਕਿਆਂ ਵਾਲੇ ਡਾਕਟਰ ਨੂੰ ਦਿਖਾਇਆ ਅਤੇ ਕਹਿੰਦੇ ਕਿ ਉਸ ਡਾਕਟਰ ਨੇ ਉਸ ਬੱਚੀ ਦਾ ਇਲਾਜ ਕੀਤਾ। ਬੱਚੀ ਥੋੜ੍ਹੀ ਬਹੁਤੀ ਮੂਵਮੈਂਟ ਕਰਨ ਲੱਗ ਪਈ ਅਤੇ ਠੀਕ ਹੋ ਗਈ। ਮਾਤਾ ਦਾ ਵਿਸ਼ਵਾਸ ਗੁਰੂ ਅੱਗੇ ਬਣ ਗਿਆ।
ਇਸ ਤਰ੍ਹਾਂ ਇਸ ਭੈਣ ਦੀ ਬੱਚੀ 'ਤੇ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਮਿਹਰ ਭਰਿਆ ਹੱਥ ਰੱਖਿਆ ਅਤੇ ਬੱਚੀ ਨੂੰ ਤੁਰਨ ਫਿਰਨ ਦੇ ਲਾਇਕ ਕਰਤਾ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਕਮੈਂਟ ਬਾਕਸ 'ਚ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਜ਼ਰੂਰ ਲਿਖਣਾ।